ਬੀਤੇ ਦਿਨੀ Adampur ਵਿਖੇ ਸਕੂਲ ਬੱਸ ਹਾਦਸੇ ਵਿੱਚ ਬੱਚੀ ਦੀ ਮੌਤ ਤੋਂ ਬਾਅਦ ਅੱਜ ਪ੍ਰਸ਼ਾਸਨ ਸਖਤ ਐਕਸ਼ਨ ਵਿੱਚ ਨਜ਼ਰ ਆਇਆ ਹੈ ਅਤੇ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਵਿੱਚ ਟ੍ਰੈਫਿਕ ਪੁਲਿਸ ਵੱਲੋਂ ਨਾਕਾਬੰਦੀ ਕਰਕੇ ਸਕੂਲ ਬੱਸਾਂ ਦੀ ਜਾਂਚ ਕੀਤੀ ਗਈ। ਇਸ ਮੌਕੇ ਉਹਨਾਂ ਵੱਲੋਂ ਬਿਨਾਂ ਸਹਾਇਕ ਵਰਦੀ ਅਤੇ ਸੁਰੱਖਿਅਤ ਕਾਰਨਾਂ ਕਮੀ ਨੂੰ ਧਿਆਨ ਵਿੱਚ ਰੱਖਦਿਆਂ ਚਲਾਨ ਵੀ ਕੀਤੇ ਗਏ। ਇਸ ਮੌਕੇ ਤੇ ਜਾਣਕਾਰੀ ਦਿੰਦਿਆਂ ਇੰਚਾਰਜ ਟ੍ਰੈਫਿਕ ਪੁਲਿਸ ਦਾ ਕਹਿਣਾ ਹੈ ਕਿ ਬੱਚੀ ਨਾਲ ਹੋਏ ਹਾਦਸੇ ਤੋਂ ਬਾਅਦ ਪ੍ਰਸ਼ਾਸਨ ਦੇ ਸਖਤ ਆਦੇਸ਼ਾਂ ਤੇ ਕਾਰਵਾਈ ਕੀਤੀ ਜਾ ਰਹੀ ਹੈ।
ਇਹ ਜੀ ਸੀਨੀਅਰ ਅਫਸਰਾਂ ਦੇ ਹੁਕਮਾਂ ਮੁਤਾਬਕ ਇਹ ਬੱਸਾਂ ਦੀ, ਸਕੂਲੀ ਬੱਸਾਂ ਦੀ ਔਰ ਵੈਨਾਂ ਵਗੈਰਾ ਦੀ Checking ਕੀਤੀ ਜਾ ਰਹੀ ਹੈ।
ਜੀ।
ਜਿਨ੍ਹਾਂ ਕੋਲ ਕਾਗਜ਼ ਵਗੈਰਾ ਘੱਟ ਹੈ, ਉਹਨਾਂ ਦੇ ਚਲਾਨ ਕੀਤੇ ਜਾ ਰਹੇ ਆ।
ਜੀ। ਜੀ।
ਓਵਰਲੋਡ ਬੱਸਾਂ ਨੇ, ਉਹਨਾਂ ਦੇ ਵੀ ਚਲਾਨ ਕੀਤੇ ਜਾ ਰਹੇ ਆ। ਇਸ ਤਰੀਕੇ ਨਾਲ ਆਉਣ ਵਾਲੇ ਭਵਿੱਖ ਵਿੱਚ ਜਿਵੇਂ ਕਿ ਬੱਚਿਆਂ ਦੀ ਜਾਨ ਬਚਾਈ ਜਾ ਸਕੇ।
ਜੀ ਜੀ।
ਜਗ੍ਹਾ ਤੇ ਕੋਈ ਛੇ ਕੁ ਚਲਾਨ ਹੋਏ ਨੇ ਕੋਈ।
ਜੀ, ਸਕੂਲ ਦੀਆਂ ਬੱਸਾਂ ਦੇ?
ਹਾਂਜੀ, ਸਕੂਲ ਦੀਆਂ ਬੱਸਾਂ ਦੇ। ਪਹਿਲਾਂ ਇਹ ਹਾਦਸਾ ਵਾਪਰਿਆ, ਬਹੁਤ ਮਾੜੀ ਗੱਲ ਹੈ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਉਹਨਾਂ ਦੇ ਨਾਲ ਹੈਲਪਰ ਹੈ ਨਹੀਂ ਸੀ, ਇਸ ਕਰਕੇ ਘਟਨਾ ਵਾਪਰੀ ਹੈ ਜੀ।
ਜੀ।
ਹਾਂਜੀ, ਹਰਕਤ 'ਚ ਆ ਗਿਆ ਹੈ।
ਜੀ ਜੀ। ਤੇ ਜੀ।
ਨਹੀਂ, ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ।
ਠੀਕ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।